ਸਾਡੀ ਫਿਲਮ ਸ਼ੌਂਕੀ ਸਰਦਾਰ 16 ਮਈ ਨੂੰ ਆਉਣ ਵਾਲੇ ਸ਼ੁੱਕਰਵਾਰ ਰਿਲੀਜ਼ ਹੋਣ ਵਾਲੀ ਹੈ ਤੇ ਬਾਈ ਹੋਰਾਂ ਨਾਲ ਮੇਰੀ ਪਹਿਲੀ ਫਿਲਮ ਹੈ ਤੇ ਇਹਨਾਂ ਬੀਬੀਆਂ ਨਾਲ ਵੀ ਪਹਿਲੀ ਹੈ ਤੇ ਅੱਜ ਗੁਰੂ ਰੰਧਾਵਾ ਨਹੀਂ ਆਇਆ ਉਹ ਵੀ ਛੋਟਾ ਵੀਰ ਉਹਨਾਂ ਨਾਲ ਵੀ ਪਹਿਲੀ ਦਫਾ ਕੰਮ ਕਰ ਰਹੇ ਆ ਮੈਨੂੰ ਅਕਸਰ ਮੇਰੇ ਜਾਣਕਾਰ ਕਹਿੰਦੇ ਹੁੰਦੇ ਸੀ ਕਿ ਤੁਸੀਂ ਸਾਰਿਆਂ ਨਾਲ ਕੰਮ ਕੀਤਾ ਤੁਸੀਂ ਇਕੱਠੇ ਨਹੀਂ ਆਏ ਕਦੇ ਚਲੋ ਮਾਲਕ ਨੇ ਮੌਕਾ ਦਿੱਤਾ ਅਸੀਂ ਇਕੱਠੇ ਵੀ ਆ ਰਹੇ ਹਾਂ ਸਾਰੇ ਆਨ ਬਸ ਇਲਤੀਜਾ ਕਰ ਰਹੇ ਆ ਬੇਨਤੀ ਹੈ ਕਿ ਸਾਰੇ ਵੱਧ ਚੜ ਕੇ ਸਪੋਰਟ ਕਰੋ ਔਰ ਸਾਰੀ ਸੰਗਤ ਨੂੰ ਸਾਡੇ ਭੈਣਾ ਭਰਾਵਾਂ ਨੂੰ ਇਹੋ ਕਹਿਣਾ ਚਾਹੁੰਦੇ ਆ ਕਿ ਜ਼ਰੂਰ ਫਿਲਮ ਵੇਖ ਕੇ ਆਇਓ ਮੈਂ ਮੈਂ ਚਾਚਾ ਜੀ ਬੱਬੂ ਜੀ ਦਾ ਫਿਲਮ ਦੇ ਵਿੱਚ ਔਰ ਗੁਰੂ ਰੰਧਾਵਾ ਮੇਰਾ ਬੇਟਾ ਬਣਿਆ ਇੱਕ ਕੈਰੈਕਟਰ ਹੈ ਤੇ ਬਾਕੀ ਫਿਲਮ ਦੇ ਵਿੱਚ ਪਰਿਵਾਰ ਦੀ ਬੌਂਡਿੰਗ ਔਰ ਗੁੱਸਾ ਗਿੱਲਾ ਇਹ ਜਗ ਹੈ ਥੋੜਾ ਇਹ ਬਹੁਤ اچھی ਕਹਾਣੀ ਹੈ ਜਿਸ ਦੀ ਆਪਕੀ ਪਰਵਾਰਿਕ ਪਰਵਾਰਿਕ ਫਿਲਮ ਦਿਖਾਈ ਹੈ ਹਾਂਜੀ ਪਰਵਾਰਿਕ ਪਰਵਾਰਿਕ ਵੀ ਹੈ ਔਰ ਥ੍ਰਿਲ ਵੀ ਹੈ ਐਕਸ਼ਨ ਵੀ ਹੈ ਪਰਵਾਰਿਕ ਰਿਸ਼ਤੇ ਹਾਂ ਪਰਵਾਰਿਕ ਰਿਸ਼ਤੇ ਬੜੇ ਸੋਹਣੇ ਢੰਗ ਨਾਲ ਬੌਂਡਿੰਗ ਹੈ ਜਿਵੇਂ ਪਰਿਵਾਰ ਦੇ ਵਿੱਚ ਕਿਸੇ ਵੇਲੇ ਗੁੱਸਾ ਗਿੱਲਾ ਵੀ ਹੋ ਜਾਂਦਾ ਹੈ ਲੇਕਿਨ ਉਹਨਾਂ ਦੀ ਬੌਂਡਿੰਗ ਇੰਨੀ ਸਟਰੋਂਗ ਹੈ ਕਿ ਉਹ ਗੁੱਸਾ ਗਿੱਲਾ ਮਤਲਬ ਕੋਈ ਫਰਕ ਨਹੀਂ ਪਾਉਂਦਾ ਉਹਨਾਂ ਦੇ ਵਿੱਚ ਆਖਰਕਾਰ ਉਹ ਸਭ ਮਸਲੇ ਹੱਲ ਹੋ ਜਾਂਦੇ ਆ ਕਿਉਂਕਿ ਸਭ ਚਾਚਾ ਭਤੀਜਾ ਦਾ ਵੈਰ ਵੀ ਕਿੰਨਾ ਚਾਫੀ ਦਿਖਾਇਆ ਗਿਆ ਗੁੱਸਾ ਗਿੱਲਾ ਹੁੰਦਾ ਤੇ ਔਰ ਚਾਚੇ ਦੀ ਇੱਜ਼ਤ ਭਤੀਜਾ ਦਿਲੋਂ ਕਰਦਾ ਹੁੰਦਾ ਹੈ ਭਾਵੇਂ ਗੁੱਸਾ ਗਿੱਲਾ ਕਿੰਨਾ ਵੀ ਹੋਵੇ ਔਰ ਆਖਰਕਾਰ ਖੈਰ ਉਹ ਦੂਰ ਹੋ ਜਾਂਦੇ ਆ ਮਸਲੇ ਲੇਕਿਨ ਇਹ ਫਿਲਮ 'ਚ ਵੇਖਿਆ ਜੇ ਕਿਉਂਕਿ ਕਈ ਨਵੇਂ ਅੰਦਾਜ਼ ਨਾਲ ਪੇਸ਼ ਕੀਤੀ ਗਈ ਹੈ ਗੱਲਬਾਤ ਚਾਚੇ ਭਤੀਜੇ ਦਾ ਮਾਨ ਰੱਖਿਆ ਅ ਮੇਰਾ ਤੇ ਮਤਲਬ ਸਾਡਾ ਚਾਚੇ ਭਤੀਜੇ ਦਾ ਗੁੱਸਾ ਗਿੱਲਾ ਸੀ ਉਹ ਮੇਰਾ ਬੇਟਾ ਬਣਿਆ ਉਹ ਕੋਈ ਗਲਤਫਹਿਮੀ ਹੋ ਜਾਂਦੀ ਹੈ ਪਰਿਵਾਰ ਦੇ ਵਿੱਚ ਤੇ ਪਰ ਜਿਹੜਾ ਭਤੀਜਾ ਹੈ ਉਹ ਮਤਲਬ ਅਕਸਰ ਆਪਾਂ ਵੇਖਦੇ ਹਾਂ ਪਿੰਡਾਂ ਦੇ ਵਿੱਚ ਜਿਹੜਾ ਚਾਚੇ ਭਤੀਜੇ ਦਾ ਰਿਸ਼ਤਾ ਹੁੰਦਾ ਹੈ ਨਾ ਉਹ ਨਾਲੇ ਤਾਂ ਇੱਕ ਯਾਰ ਚਾਚਾ ਹੁੰਦਾ ਹੈ ਔਰ ਨਾਲੇ ਇੱਕ ਵੱਡਿਆਂ ਵਾਲੀ ਇੱਜ਼ਤ ਹੁੰਦੀ ਹੈ ਦੋਵੇਂ ਗੱਲਾਂ ਹੀ ਹੁੰਦੀਆਂ ਉਹ ਚੀਜ਼ ਇਹਦੇ ਵਿੱਚ ਵਧੀਆ ਢੰਗ ਨਾਲ ਬੋਲਿਆ ਇਹ ਤਾਂ ਬੜਾ ਟਾਈਮ ਲਾਉਂਦਾ ਨਾ ਇਕੱਠੇ ਉਹ ਤੁਸੀਂ ਵੀ ਬਹੁਤ ਫਿਲਮਾਂ ਕਰਦੀ ਆਉਂਦਾ ਸਾਹਮਣੇ ਬਹੁਤ ਯਾਰ ਬੱਲਾ ਕਰਦੇ ਕਿੱਦਾਂ ਸੋਚਿਆ ਵੀ ਇਕੱਠੇ ਹੋਣ ਦੇ ਇਕੱਠੇ ਕਰੀਏ ਅਸੀਂ ਤਾਂ ਚਲੋ ਇੱਕ ਆਰਟਿਸਟ ਨੇ ਤਾਂ ਕੀ ਸੋਚਣਾ ਹੁੰਦਾ ਜੀ ਜਦ ਕੋਈ ਫਿਲਮ ਵਾਲਾ ਚੰਗੀ ਕਹਾਣੀ ਲੈ ਕੇ ਆਉਂਦਾ ਉਦੋਂ ਪ੍ਰੋਗਰਾਮ ਬਣ ਜਾਂਦਾ ਸਾਡੇ ਕੋਲੇ ਕੋਈ ਉਸ ਤੋਂ ਪਹਿਲਾਂ ਇਕੱਠਿਆਂ ਨੂੰ ਲੈਣ ਵਾਲਾ ਕੋਈ ਆਇਆ ਹੀ ਨਹੀਂ ਤੇ ਜਦੋਂ ਆਇਆ ਤੇ ਉਦੋਂ ਕਿਸੇ ਨੇ ਖਾਸਾ ਨਹੀਂ ਚੱਕਿਆ ਪ੍ਰੋਡੂਸਰ ਇਹ ਤਾਂ ਬਜਟ ਦੇ ਬਣੇ ਨਹੀਂ ਨਹੀਂ ਐ ਜੀ ਕੋਈ ਗੱਲ ਨਹੀਂ ਸੀ ਇਹ ਬਾਈ ਹੋਰੀ ਚੰਗੀ ਤਰ੍ਹਾਂ ਦੱਸ ਸਕਦੇ ਕਿਉਂਕਿ ਇਹ ਪ੍ਰੋਡਕਸ਼ਨ ਚ ਵੀ ਜੁੜੇ ਹੋਏ ਸਾਰਾ ਇਹਨਾਂ ਦਾ ਹੀ ਹੈ ਤਾਮਜਾਮ ਇਹ ਜੀ ਕੋਈ ਗੱਲ ਨਹੀਂ ਸਾਰਿਆਂ ਨੇ ਕੋਸ਼ਿਸ਼ ਕੀਤੀ ਹੈ ਵਾ ਚੜ ਕੇ ਚੰਗੇ ਢੰਗ ਨਾਲ ਮਿਹਨਤ ਕਰਨ ਦੀ ਔਰ ਕੋਸ਼ਿਸ਼ ਕੀਤੀ ਹੈ ਕਿ ਅੱਛੀ ਫਿਲਮ ਬਣਾਈਏ ਅਸਲ ਚ ਨਾ ਜੀ ਕਈ ਫਿਲਮਾਂ ਹੁੰਦੀਆਂ ਵੀ ਜਿਹਦੇ ਚ ਤੁਸੀਂ ਉੱਪਰ ਉੱਪਰ ਕੇ ਡਾਇਲੌਗ ਬੋਲਦੇ ਹੋ ਕੋਈ ਕਈ ਫਿਲਮਾਂ ਹੁੰਦੀਆਂ ਵੀ ਫਿਲਮ ਦੇ ਵਿੱਚ ਕਹਾਣੀ ਚ ਗੁੰਦੀ ਵੀ ਹੁੰਦੀ ਹੈ ਗੱਲਬਾਤ ਇਸ ਤਰ੍ਹਾਂ ਇਹ ਸਾਰੀ ਫਿਲਮ ਹੀ ਤੁਹਾਨੂੰ ਅੱਛੀ ਲੱਗੇਗੀ ਔਰ ਸਾਰੀ ਗੱਲਬਾਤ ਹਰ ਸੀਨ ਹੀ ਤੁਹਾਨੂੰ ਇਸ ਤਰ੍ਹਾਂ ਲੱਗੇਗਾ ਕਿ ਸੋਹਣੇ ਟੰਗ ਨਾਲ ਫਿਲਮਾਇਆ ਗਿਆ ਧੀਰੇ ਜੀ ਨਾਲ ਮੈਂ ਇਸ ਤੋਂ ਪਹਿਲਾਂ ਵੀ ਇੱਕ ਫਿਲਮ ਕਰ ਚੁੱਕਿਆ ਮਜੈਲ ਔਰ ਉਹਨਾਂ ਦਾ ਮੇਰੇ ਖਿਆਲ ਚ ਇਸ ਟਾਈਪ ਦੀਆਂ ਫਿਲਮਾਂ ਚ ਚੰਗਾ ਉਹਨਾਂ ਦਾ ਹੱਥ ਫੁਰਦਾ ਹੈ ਇਹ ਔਰ ਖਾਸ ਤੌਰ ਤੇ ਐਕਸ਼ਨ ਸ਼ਾਮਜੀਤ ਹੈ ਨੇ ਆਪਣੇ ਸ਼ਾਮ ਕੌਸ਼ਲ ਸਾਹਿਬ ਦਾ ਉਹ ਤਾਂ ਫਿਰ ਟੌਪ ਦੇ ਬੰਦੇ ਚ ਆ ਜਾਂਦੇ ਇਹ ਸਾਰੀ ਟੀਮ ਹੀ ਬੜੀ ਅੱਛੀ ਹੈ ਜਦੋਂ ਸਾਰੇ ਅੱਛੀ ਟੀਮ ਹੋਵੇ ਮੇਰੇ ਖਿਆਲ ਦੇ ਵਿੱਚ ਚੰਗਾ ਕੰਮ ਹੋ ਜਾਂਦਾ ਹੈ ਫੈਸ਼ਨਿੰਗ ਮੈਮ ਬਗੂਮਾਨ ਆਰਮੀ ਗੋਲੋ ਕਿਹੜੀ ਸੋਹ ਬੜੀ ਲਾਈਨ ਹੋਈ ਆ ਬਹੁਤ ਬਹੁਤ ਜ਼ਿਆਦਾ ਸੋਹਣੇ ਮੈਸੇजेस ਆਉਂਦੇ ਨੇ ਜੀ ਪਤਾ ਨਹੀਂ ਸਰ ਤੁਹਾਡੇ ਤੱਕ ਇਹ ਗੱਲ ਪਹੁੰਚੀ ਕਿ ਨਹੀਂ ਪਹੁੰਚੀ ਨਾ ਤਾਂ ਨਾ ਦੱਸਣਾ ਚਾਹੀਆ ਬਹੁਤ ਜ਼ਿਆਦਾ ਉਹ ਕਿਤੇ ਮਿਲਦੇ ਆ ਮੇਨ ਨੂੰ ਨਾਲ ਮੈਸੇਜ ਇਹ ਕਹਾਣੀ ਹੈ ਤੁਹਾਡੀ ਵੱਲੀ ਹੈ ਦੇਖੋ ਵੈਸਾ ਜਦੋਂ ਕੋਈ ਵੀ ਫਿਲਮ ਬਣਦੀ ਹੈ ਕਾਨਫਰੰਸ ਹੁੰਦੀ ਹੈ ਆਰਟਿਸਟਾਂ ਨੂੰ ਬਿਠਾਇਆ ਜਾਂਦਾ ਤੁਹਾਡੇ ਸਵਾਲਾਂ ਦੇ ਜਵਾਬ ਦੇਣੇ ਵੈਸੇ ਡਾਇਰੈਕਟਰ ਚਾਹੀਦੇ ਸੀ ਅੱਜ ਹਾਂਜੀ ਹਰ ਕਾਨਫਰੰਸ 'ਚ ਚਾਹੀਦੇ ਆ ਕਿਉਂਕਿ ਜਿੱਦਾਂ ਹੁਣ ਗੁਗੂ ਭਾਈ ਹੋਰੀ ਆਪਣੇ ਰੋਲ ਬਾਰੇ ਦੱਸ ਸਕਦੇ ਆ ਬਹੁਤ ਹੀ ਕਹਾਣੀ ਰਿਵੀਲ ਕਰ ਸਕਦੇ ਫਿਰ ਉਹਨਾਂ ਨੂੰ ਵੀ ਕਈ ਵਾਰੀ ਇਤਰਾਜ਼ ਹੁੰਦਾ ਤੇ ਸੰਗੀਤ ਬਾਰੇ ਮੈਂ ਖਾਸ ਕਰਕੇ ਦੱਸ ਸਕਦਾ ਫਿਰ ਆਪਾਂ ਗਾਣੇ ਕਰਦੇ ਆ ਔਰ ਠੀਕ ਯਾਨੀ ਬਹੁਤ ਵਧੀਆ ਕੰਮ ਕਰਦੇ ਆ। ਹਾਸੋ ਜਿਹੜਾ ਸਾਡਾ ਪੰਜਾਬੀ ਸਿਨੇਮਾ ਨਾ ਉਹਦੇ ਵਿੱਚ ਕੁਝ ਹੱਦਾਂ ਹੈ। ਜਿੱਦਾਂ ਕਾਮੇਡੀ ਜਾਂ ਫਿਲਮਾਂ ਜ਼ਿਆਦਾ ਬਣਦੀਆਂ। ਉਹ ਛੇਤੀ ਪ੍ਰਵਾਨ ਵੀ ਹੋ ਜਾਂਦੀਆਂ। ਉਹ ਥੋੜੀਆਂ ਸੌਖੀਆਂ ਵੀ ਐ। ਔਰ ਸਾਡੇ ਜਿਹੜੇ ਕਾਮੇਡੀ ਵਾਲੇ ਆਰਟਿਸਟ ਬਹੁਤ ਅੱਛੇ-ਅੱਛੇ ਹੁੰਦੇ ਆ ਆਪਣੇ ਮੂੜੇ। ਪਰ ਜਿਹੜੀ ਪਰਿਵਾਰ ਦੇ ਨਾਲ ਜਿਹੜੀ ਥ੍ਰਿਲਰ ਬਣਾਉਣੀ ਐ। ਇਹਨਾਂ ਦੇ ਥੋੜੇ ਜਿਹਾ ਬਜਟ ਵੀ ਵੱਧ ਜਨੈ। ਐਕਸ਼ਨ ਸੀਕੁਐਂਸ ਤੇ ਇਹਦੀ ਬਾਹਰ ਵੀ ਸ਼ੂਟਿੰਗ ਐ। ਆਮ ਤੌਰ ਤੇ ਜੇ ਆਪਾਂ ਪੌਣੀ ਫਿਲਮ ਬਾਹਰ ਕਰੀਏ ਫਿਰ ਉਹਨਾਂ ਦੀ ਸਬਸਿਡੀ ਮਿਲਦੀ ਹੈ ਪਰ ਜੇ ਆਪਾਂ 25 ਪੈਸੇ ਬਾਹਰ ਕਰਦੇ ਉਹਦੀ ਸਬਸਿਡੀ ਨਹੀਂ ਉਹ ਫਿਰ ਪ੍ਰੋਡਿਊਸਰ ਦੇ ਖਰਚੇ 'ਚ ਪੈ ਜਾਂਦਾ ਸੋ ਇਹਦੇ 'ਚ ਇੱਕ ਜਰਨੀ ਹੈ ਬਹੁਤ ਲੰਬੀ ਪਰਵਾਹ ਦੀ ਔਰ ਔਰ ਥ੍ਰਿਲ ਵੀ ਹੈ ਥ੍ਰਿਲਰ ਘੱਟ ਆਉਂਦੀ ਹੈ ਪੰਜਾਬੀ ਦੀ ਜੇ ਤੁਸੀਂ ਹੁਣ ਇੰਟਰਨੈਸ਼ਨਲ ਸਿਨੇਮਾ ਦੇਖਦੇ ਹੋ ਉਹਦੇ 'ਚ ਆਮ ਤੌਰ ਤੇ ਜੇ ਤੁਸੀਂ Netflix ਦੇਖਦੇ ਹੋ ਤੁਹਾਨੂੰ ਜ਼ਿਆਦਾ ਥ੍ਰਿਲਰ ਮਿਲਦੀ ਹੈ ਕੰਮੇਟੀ ਦਾ ਜ਼ੋਨਾ ਲੱਗਦਾ। ਉਹ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਸਾਡੇ ਵਾਲੇ ਵੀ ਹੁਣ ਜਿੱਦਾਂ ਹੁਣ ਨੈਟ ਤੇ ਬਹੁਤ ਵਾਇਰਲ ਦਿਆਂ। ਉਹ ਥੋੜੇ ਜਿਹਾ ਟ੍ਰੇਲਰ ਫਿਲਮ ਪੰਗਦੇ ਆ। ਉਹ ਇੱਕ ਉਸ ਤਰ੍ਹਾਂ ਦਾ ਤੁਜ਼ੁਰਬਾ। ਮਾਨ ਸਾਹਿਬ ਇਸ ਟਾਈਮ ਦੇ ਵਿੱਚ ਪ੍ਰੋਮੋਸ਼ਨ ਲੀਤੀ ਦੀ ਪੈ ਰਹੀ ਹੈ ਜਿਹੜੀ ਫਿਲਮ ਲਈ ਲਗਾਤਾਰ ਜਾ ਰਹੇ ਤੁਸੀਂ। ਇਹ ਐਸੀ ਖੁਸ਼ੀ ਹੈ ਤੁਹਾਡੇ ਦਰਸ਼ਕ ਹੋਗੇ ਯਾਰ ਕਮਾਲ। ਅਸ ਕੀ ਅਵੇਲੇਬਲ ਆਲੇ ਫਿਲਮ ਤੋਂ ਬਾਅਦ ਵੀ ਆਜਾਂਗੇ। ਸਾਹਿਬ ਇੱਕ ਬੜੀ ਹੈ ਥੋੜਾ ਬੜੀ ਸਵਾਰਾ ਤੇ। ਪਹਿਲੀ ਪੰਜਾਬੀ ਫਿਲਮ ਆ ਕਾਟਰੀ ਦੇ ਤੱਕ ਪੜਦੇ ਦੇਣਾ। ਸਾਹਿਬ ਜੀ ਲੇਕਿਨ ਇਸ ਤੁਹਾਡੀ ਆਵਾਜ਼ ਘੱਟ ਸੁਣ ਰਹੀ। ਪਹਿਲਾਂ ਪੰਜਾਬੀ ਫਿਲਮਾਂ ਕਾਫੀ ਪਰਦੇ ਤੇ ਦਿệtਦੀਆਂ ਸੀ ਕਾਫੀ ਵੀਨੇ ਦੋ ਦੂਕੇ ਮੇਰੇ ਸਾਹਮਣੇ ਰਹਿ ਜਾਂਦੀਆਂ ਸੀ ਲੇਕਿਨ ਇਸ ਵਾਰ ਪੰਜਾਬੀ ਫਿਲਮਾਂ ਤੋਂ ਵੀ ਮੇਵਾਇਆ ਨਹੀਂ ਕਿਤੇ ਅਧਿਕ ਸਮਾਂ ਨਹੀਂ ਕਾਰਨ ਕਿ ਇਹ ਮਹੀਨਾ ਬਹੁਤ ਤੇਜ਼ ਹੋਇਆ ਹੈ ਬਹੁਤ ਹੀ ਵਜ੍ਹਾ ਸੀ ਕੇਸ ਕੀ ਬਕਾਇਦ ਜਿਹੜਾ ਜਿਹੜਾ ਪਹਿਲਾਂ ਹੁੰਦੇ ਸੀ ਮੰਡੀਆਂ ਹੁੰਦੀਆਂ ਸੀ ਜ਼ਿਆਦਾ ਸ਼ਹਿਰ ਜੀ ਜਿਹਦਾ ਤੁਹਾਡੇ ਲੁਧਿਆਣਾ ਆਰਤੀ ਹੁੰਦਾ ਸੀ ਮੇਰਾ ਕਾ ਪ੍ਰੀਵ ਪਹਿਲੇ ਇਸ ਤਰ੍ਹਾਂ ਹੈਗਾ ਦੋ ਸਿੰਮੇ ਸੀ ਔਰ ਔਰ ਜਿਹੜਾ ਫਿਲਮ ਹੈ ਨਾ ਇਹ ਉਸ ਤਰ੍ਹਾਂ ਨਹੀਂ ਮਹੀਨੇ ਚ ਨਹੀਂ ਗੇਟ ਸਕਦੇ ਉਹਨੇ। ਨਾ ਇਹ ਨੂੰ ਹੁਣ 15 ਦਿਨ ਗੇਟ ਸਕਦੇ ਆ। ਮੰਨ ਲਓ ਤੁਸੀਂ ਇੱਕ ਮਾਲ ਚ ਦੋ ਸ਼ੋਅ ਲੈ ਲਓ। ਤਿੰਨ ਮਹੀਨੇ ਚੱਲ ਜੂਗੀ। ਪਰ ਹੁਣ ਕੀ ਹੁੰਦਾ ਵੀ ਜਦੋਂ ਕਿਤੇ ਵੀ ਲੱਗਦੀ ਹੈ ਚਾਰ ਚਾਰ ਸ਼ੋਅ ਇਕੱਠੇ ਹੁੰਦੇ ਆ ਤੇ ਦਿਨ ਦੇ ਕਿੰਨੇ ਸ਼ੋਅ ਹੋਗੇ ਜੇ ਚਾਰ ਵਾਰੀ ਪਬਲਿਕ ਤਾਂ ਉਨਨੀ ਵੜ ਗਈ ਨਾ। 16 ਸ਼ੋਅ ਹੋਗੇ। ਹੁਣ ਕਿਉਂਕਿ ਦੁਨੀਆ ਬਹੁਤ ਤੇਜ਼ ਹੋ ਗਈ। ਕਿਸੇ ਕੋ ਵਕਤ ਨਹੀਂ ਹੁੜੀਕਣ ਦਾ ਵੀ ਮੈਂ ਮੈਨੂੰ ਟਿਕਟ ਕਦੋਂ ਮਿਲੂਗੀ ਤੇ ਮੈਂ 15 ਦੇਵਾ ਜਾਊਗਾ। ਹੋਰ ਤੁਹਾਡੇ ਲਈ ਅਵੇਲੇਬਲ ਹਰ ਚੀਜ਼। ਪਾੜੇ ਸੀ ਦਾ ਇਫੈਕਟ ਪੈਂਦਾ। ਦੇਖੋ ਜਿਹੜਾ ਸਿਨੇਮਾ ਪ੍ਰੇਮੀ ਆ ਉਹਦੀ ਇੱਕ ਲੱਗ ਦੁਨੀਆ ਆ ਉਹਨੂੰ ਪਾੜੇ ਸੀ ਦਾ ਸੀ ਵੀ ਤੇ ਨਹੀਂ ਤੁਸੀਂ ਪੋਸਟਰ। ਦੇਖੋ ਆਪਾਂ ਹੁਣ ਜਦੋਂ ਫਿਲਮ ਦੇਖਦੇ ਆ ਜਿਹਨੂੰ ਫਿਲਮ ਦਾ ਸ਼ੌਕ ਹੈ ਨਾ ਉਹ ਹਰ ਨਜ਼ਰੀਏ ਨਾਲ ਦੇਖਦਾ। ਜਦੋਂ ਹਾਲ 'ਚ ਜਾਂਦਾ ਪਹਿਲਾਂ ਉਹ ਡਾਲਵੀ ਸਾਊਂਡ ਸੁਣਦਾ ਉਹ ਇਫੈਕਟ ਸੁਣਦਾ ਉਹ ਉਹ ਚੀਜ਼ਾਂ ਨਾਲ ਜਿਹੜਾ ਇੰਪ੍ਰੈਸ਼ਨ ਪੈਂਦਾ ਜਿਹੜਾ ਜਿਹੜਾ ਸੀਨ ਤੁਸੀਂ ਕਰਦੇ ਹੋ ਉਹ ਦਾ ਇੰਪੈਕਟ ਕਿ ਪਹੁੰਚਾ ਉਹਦੇ ਨਾਲ ਸਾਊਂਡ ਵੀ ਜ਼ਰੂਰੀ ਹੈ ਨਾ ਪਰ ਸਾਡੇ ਟੀਵੀ 'ਚ ਸ਼ਾਇਦ ਉਹਦਾ ਨਹੀਂ ਹੋ ਸਕਦਾ ਮਾਨ ਸਾਹਿਬ ਇੱਕ ਸਵਾਲ ਸੀ ਪਿਛਲੀ ਵਾਰੀ ਤੁਹਾਨੂੰ ਪੁੱਛਿਆ ਸੀ ਕਿ ਜਿਹੜੀ ਸਿਲਵਰ ਸਕਰੀਨ ਇਸ ਟਾਈਮ ਦੇ ਵਿੱਚ ਸਿੰਗਲ ਸਕਰੀਨ ਉਹ ਅਲੋਪ ਹੁੰਦੀ ਜਾ ਰਹੀ ਹੈ ਥੀਏਟਰ ਵੀ ਬਹੁਤ ਘਟ ਗਏ ਉਹ ਲੋਕ ਕਹਿੰਦੇ ਬਈ ਆ ਵੀ ਬੇਰੁਜ਼ਗਾਰੀ ਨੂੰ ਲੈ ਕੇ ਮਤਲਬ ਕਿ ਵਧਦਾ ਜਾ ਰਿਹਾ ਹੈ ਕਿ ਸਾਡੇ ਕੋਲ ਵੀ ਜੇਕਰ ਸਟਾਰ ਨੇ ਉਹ ਪਹੁੰਚਣ ਫਿਲਮ ਦੇ ਦੌਰਾਨ ਪਹੁੰਚਣ ਚਾਹੇ ਹੋ ਫਿਲਮ ਦੀ ਪਰਫੋਮੈਂਸ ਹੀ ਆ ਜਾਗੇ ਅਸੀਂ ਪੱਕਾ ਆ ਜਾਗੇ ਦੱਸੋ ਕਿਹੜੇ ਸਿਨੇਮਾ ਆਉਣ ਲੁਧਿਆਣੇ ਦੇ ਵਿੱਚ ਬਹੁਤ ਹੀ ਡਰਨੇ ਸ਼ਿੰਗਾਰ ਚਲਨਾ ਵਾ ਪ੍ਰਿੰਸੀਪਲ ਸਰ ਔਰ ਉਸ ਤੋਂ ਬਾਅਦ ਮਨਜੂ ਟੀਟਰ ਹੈ ਜਿਹੜੇ ਕਿ ਇਸ ਟਾਈਮ ਦੇ ਵਿੱਚ ਮਲਟੀਪਲੈਕਸ ਹੋ ਚੁੱਕੇ ਆ ਲਗਦਾ ਹੈ ਓਕੇ ਸਿੱਤਾ ਮੋਤੀਆਂ ਬਣ ਗਿਆ ਸਿਲਵਰ ਸਕਰੀਨ ਹੋ ਗਈ ਉਹਦੀ ਵਜ੍ਹਾ ਕੀ ਹੈ ਘੱਟ ਆਡੀਅנס ਹੈ ਉਹਦੇ ਕਹਿਣ ਦਾ ਮਤਲਬ ਇਹ ਵੀ ਪ੍ਰੋਮੋਸ਼ਨ ਨਹੀਂ ਹੋ ਰਿਹਾ ਉਹ ਕਹਿੰਦੇ ਉਹ ਚਾਹੁੰਦੇ ਆ ਕਿ ਸਟਾਰ ਆ ਕੇ ਪ੍ਰੋਮੋਸ਼ਨ ਕਰਨੇ ਦੀ ਨਹੀਂ ਦੇਖੋ ਸਟਾਰ ਤਾਂ ਨਹੀਂ ਨਾ ਮੈਂ ਆ ਨਾ ਭਾਈ ਅਸੀਂ ਤਾਂ ਕਿਸਾਨੇ ਆ ਤੇ ਜੇ ਤੁਸੀਂ ਸਾਡੀ ਟੀਮ ਤੁਹਾਡੇ ਨਾਲ ਰਾਬਤਾ ਕਰਦੀ ਉਹਨਾਂ ਨਾਲ ਗੱਲ ਕਰਾ ਦਿਓ ਤੇ ਅਸੀਂ ਆ ਜਾਾਂਗੇ ਤੁਸੀਂ ਸਾਨੂੰ ਸਦਾ ਦੱਸਣਾ ਲੇਕਿਨ ਹੁਣ ਦੀ ਘਰੀ ਦਾ ਸਟਾਰ ਨਹੀਂ ਨਹੀਂ ਇਹ ਤੁਹਾਨੂੰ ਗਵਾ ਮੈਂ ਤੁਸੀਂ ਸਿੰਗਰਾਂ ਨੂੰ ਸਟਾਰ ਉਹੀ ਬਣਾਤਾ ਨਹੀਂ ਹੁੰਦੇ ਸਟਾਰ ਸਾਡੀ ਡਿਊਟੀ ਦੇਖੋ ਤੁਸੀਂ ਆਪਣੇ ਮੀਡੀਆ ਸਟਾਰ ਇੱਕ ਵਕਤ ਹੁੰਦਾ ਸੀ ਜਦੋਂ ਪੱਤਰਕਾਰ ਤਾਂ ਲਗਤਰਾਂ ਦੇ ਹੁੰਦੇ ਸੀ ਅੱਜ ਦੇਖੋ ਤੁਸੀਂ ਜਿਹੜੇ ਪੱਤਰਕਾਰ ਆ ਉਹਨਾਂ ਨੇ ਆਪਣੇ ਵੱਡੇ ਵੱਡੇ ਚੈਨਲ ਬਣਾ ਲਏ ਸਿੰਗਰ ਤਾਂ ਇਹਨੇ ਪੈਸਾ ਕਮਾ ਨਹੀਂ ਸਕਦਾ ਸਿੰਘਰ ਦਾ ਕੋਟੇ ਲੈ ਲਓ ਫਲੈਟ ਲੈ ਲਓ ਕਿਉਂਕਿ ਪਰ ਬਹੁਤ ਸਾਰੇ ਪੱਤਰਕਾਰਾਂ ਨੇ ਤੁਹਾਡੇ ਵਿੱਚੋਂ ਨਿਕਲ ਕੇ ਬਹੁਤ ਅੱਛੇ ਚੈਨਲ ਬਣਾ ਲਏ ਔਰ ਅੱਛੀ ਇਨਕਮ ਹੈ ਔਰ ਬੜੇ ਪੌਪੂਲਰ ਹੈ ਅਖਾੜਾ ਵੀ ਨਮਣਾ ਹੋਵੇ ਔਰ ਸੁਣੋ ਮੈਂ ਤੁਹਾਡੀ ਪੂਰੀ ਗੱਲ ਕਰਦਾ ਇਵਨ ਹੁਣ ਜਿਹੜੇ ਤੁਹਾਡੇ ਅੱਛੇ ਜਿਹੜੇ ਪੱਤਰਕਾਰ ਹੈ ਜਿਹਨਾਂ ਕੋਲ ਅੱਛੇ ਸਵਾਲ ਹੈ ਜਿਹੜੇ ਬੁੱਧੀਜੀਬ ਹੈ ਉਹ ਤੁਹਾਨੂੰ ਆਪ ਅਪਰੋਚ ਕਰਦੇ ਜੇ ਤੁਸੀਂ ਪੋਡਕਾਸਟ ਸ਼ੁਰੂ ਕਰਦੇ ਹੋ ਕਿਉਂਕਿ ਪਹਿਲਾਂ ਤਾਂ ਇਕੱਲੀ ਪੱਤਰਕਾਰ ਦਾ ਅਖਬਾਰ ਲਈ ਹੁੰਦਾ ਸੀ ਤੁਹਾਡੇ ਨਿੱਜੀ ਚੈਨਲ ਵੀ ਬਣ ਗਏ ਲੋਕ ਤੁਹਾਡਾ ਅੱਛਾ ਬਿਆਨ ਹੁੰਦਾ ਹੈ ਤੁਹਾਡੀ ਅੱਛੀ ਸੋਚ ਹੁੰਦੀ ਹੈ ਲੋਕ ਤੁਹਾਨੂੰ ਸਿਰਫ ਅਪਰੋਚ ਕਰਦੇ ਆ ਹਾਂ ਇਹਦੇ ਵਿੱਚ ਕੋਈ ਅਤਕਤਰੀ ਨਹੀਂ ਵੀ ਕਈ ਵਾਰੀ ਮਾੜੇ ਬੰਦੇ ਵੀ ਆਪ ਦਾ ਦੌਲ ਆ ਜਾਂਦੇ ਆ ਪਰ ਚੰਗੇ ਨੇ ਚੰਗੇ ਰਹਿਣਾ ਮਾਨ ਸਾਹਿਬ ਸੱਚਾ ਸੂਰਮਾ ਜਨਾ ਤੁਹਾਡੇ ਫੈਨਾਂ ਨੇ ਵੋਟਾਂ ਭਰਾਏ ਸੀ ਜਨਾ ਦਾ ਇਦਾਂ ਬਹੁਤ ਘੱਟ ਫਿਲਮਾਂ ਚੋਂ ਦਾ ਐਸੀ ਫੈਨਲੀ ਤਿਆਰੀ ਹੈਗੀ ਤੂੰ ਐਸੇ ਪੈਸੇ ਉਸ ਜਨ ਜਨ ਕੀ ਯਾਰ ਤੁਹਾਡੀ ਫਿਲਮਾਂ ਚੋਂ ਇਹ ਫੈਨਾਂ ਦੇ ਸਿਰ ਤੇ ਤੌਡੇ ਫਿਰਦੇ ਆ ਬਾਈ ਹੈਨਾ ਇਹ ਤਾਂ ਕਹਿਣ ਦੀ ਗੱਲ ਹੀ ਨਹੀਂ ਉਹ ਪਿਆਰ ਦਿੰਦੇ ਆ ਪਿਆਰ ਕਰ ਤਾਂ ਹੀ ਆਰਟਿਸਟ ਚੱਲਦੇ ਆ ਸਕਰੀਨ ਤੇ ਹਾਂ ਜੀ ਸਰ ਇੱਕ ਤੁਸੀਂ ਜੋ ਤੁਹਾਨੂੰ ਕੀ ਮੈਸੇਜ ਕਰਨਾ ਚਾਹੋਗੇ ਆਪਣੀ ਨਾਈਟ ਦੇ ਸੇ ਇਹ ਫਿਲਮ ਛੇੜਿਆ ਦੇਖੋ ਆਪਣੇ ਕੋਲ ਤਾਂ ਫੋਨ ਹੋ ਗਿਆ ਹੁਣ ਸਾਰਿਆਂ ਕੋਲ ਆਮ ਨਿੱਜੀ ਜ਼ਿੰਦਗੀ ਚ ਫੋਨ ਆਨੇ ਹੋ ਗਏ ਵੀ ਜਿੱਦਾਂ ਹੁਣ ਤੁਸੀਂ ਜਿਹੜੇ ਜਿਹੜੇ ਪਰਿਵਾਰਕ ਆ ਬੰਦੇ ਤੁਹਾਡੇ ਜਿਨ੍ਹਾਂ ਦੇ ਬੱਚੇ ਯੰਗ ਹੈ ਜਾਂ ਥੋੜੇ ਵੱਡੇ ਹੋ ਗਏ ਉਹ ਸਭ ਦੀ ਇੱਕ ਜ਼ਿੰਦਗੀ ਇਸ ਤਰ੍ਹਾਂ ਹੋ ਗਈ ਵੀ ਤੁਸੀਂ ਆ ਬਾਰੀ ਬਾਰੀ ਬੰਦਾ ਰੋਟੀ ਖਾ ਲੈਂਦਾ ਤੇ ਆਪਦੇ ਆਪ ਦੇ ਕਵਰੇਜ ਫੋਨ ਤੇ ਬੈਠ ਜਾਂਦਾ ਕਈ ਵਾਰੀ ਤੁਸੀਂ ਡਾਈਨਿੰਗ ਟੇਬਲ ਤੇ ਬੈਠੇ ਦੇਖਦੇ ਹੁੰਦੇ ਹੋ ਆਪਾਂ ਆ ਤੁਸੀਂ ਨੋਟਿਸ ਕਰਦੇ ਹੋ ਤੁਸੀਂ ਦੇ ਪੱਤਰਕਾਰ ਵੀ ਸਾਰੇ ਰੋਟੀ ਖਾਣੇ ਨਾਲ ਫੋਨ ਤੇ ਲੱਗਾ ਇਹ ਸਾਡੇ ਬ੍ਰੇਨ ਥੋੜੇ ਜਿਹਾ ਹੈਕ ਹੋ ਗਏ ਇਹ ਫਿਲਮ ਐ ਇਸ ਤਰ੍ਹਾਂ ਦੀ ਹੈ ਕਿ ਬਹੁਤ देर हो ਜਾਂਦੀ ਕਈ ਵਾਰੀ ਰਿਸ਼ਤੇ ਪੁਛਾੜਨ ਵਿੱਚ ਤੇ ਜਦੋਂ ਤੱਕ ਅਸੀਂ ਪਛਾਣਦੇ ਆ ਉਹਦੇ ਤੱਕ ਕੋ ਸਾਡੇ ਹੱਥ ਕੁਛ ਨਹੀਂ ਰਹਿੰਦਾ ਇਸ ਫਿਲਮ ਦੀ ਕਹਾਣੀ ਦਰਸਲੇ ਹੈ ਕਿ ਆਪ ਦੇ ਜਿਹੜੇ ਤੁਹਾਡੇ ਵੱਡੇ ਆ ਜਾਂ ਤੁਹਾਡੇ ਬਜ਼ੁਰਗ ਆ ਜਾਂ ਚਾਚੇ ਤਾਏ ਅੱਪੂ ਆ ਫੋਪੜ ਬਾਸੀਆਂ ਕਿੰਨੇ ਜ਼ਰੂਰੀ ਆ ਅਜੋਕੇ ਯੁੱਗ ਵਿੱਚ ਮਿਲਦਾ ਰਿਸ਼ਤੇ ਹੀ ਬਹੁਤ ਘੱਟ ਰਹਿ ਗਏ। ਨਵੀਂ ਜਨਰੇਸ਼ਨ ਕਈ ਵਾਰੀ ਓਲਟੀ ਜਾਂਦੀ। ਮਾਰਕ ਸਾਨੂੰ ਬੜਾਵਾ ਦੇਣਾ ਇਸ ਪੱਲੇ। ਹਾਂ ਹਾਂ ਬਿਲਕੁਲ। ਮਾਨ ਸਾਹਿਬ ਸਬੰਧਕ ਜੀ ਦੀ ਗੱਲ ਕੀਤੀ ਤੁਸੀਂ ਜਿਵੇਂ ਉਹਨੂੰ ਦੇਖਿਆ ਕਿ ਦੋ-ਚਾਰ ਦਿਨ ਪਹਿਲੇ ਲੜਾਈ ਲੱਗ ਚੁੱਕੀ ਸੀ। ਲੋਕਾਂ ਦੇ ਜਿਹੜੇ ਬਾਰਡਰ ਏਰੀਆ ਵਾ ਖਾਲੀ ਹੋਣ ਲੱਗਿਆ ਸੀਗਾ। ਕੀ ਸਰ ਮੰਨਚਾਰੇ ਸਿ ਤੁਸੀਂ ਕੀ ਸੋਚਦੇ ਸੀ? ਦੇਖੋ ਆਰਟਿਸਟ ਜਾਂ ਪੱਤਰਕਾਰ ਜਿਹੜੇ ਸਿਆਣੇ ਪੱਤਰਕਾਰ। ਦੇਖੋ ਮੈਨੂੰ ਇਹ ਨਹੀਂ ਪਤਾ ਕਈ ਅੱਗ ਲਾਉ ਵੀ ਸਿਸਟਮ ਹੁੰਦਾ ਹੈ ਨਾ। ਜੰਗ ਜੰਗ ਜੀ ਦਾ ਇਹ ਕਹਿਣੀ ਸੌਖੀ ਹੈ ਭੁਗਤਨੀ ਬਹੁਤ ਔਖੀ ਹੈ। ਔਰ ਹਰ ਬੰਦਾ ਇਹ ਚਾਹੁੰਦਾ ਵੀ ਇਹ ਜੰਗ ਟਲ ਜੇ। ਬਾਕੀ ਜਦੋਂ ਜੰਗ ਲੱਗਦੀ ਹੈ ਉਹਦੇ 'ਚ ਤੁਹਾਡੀ ਸਾਡੀ ਮਰਜ਼ੀ ਨਹੀਂ ਹੁੰਦੀ। ਸਿਆਸੀ ਲੋਕ ਵਾਅਦਾ ਕਰਦੇ ਹੋਏ। ਉਹ ਮੈਂ ਪਹਿਲਾਂ ਵੀ ਧਾਰਨ ਦਿੱਤੀ ਸੀ ਵੀ ਯੂਕਰੇਨ 'ਚ ਯੁੱਧ ਚੱਲਦਾ ਸੀ। ਉਹ ਕਹਿੰਦੇ ਸੀ 2 ਹਫ਼ਤੇ 'ਚ ਮੁੱਕ ਜਾਣਾ। ਕਿੰਨੇ ਸਾਲ ਹੋ ਗਏ। ਜਿੰਨਾ ਦਾ ਪੁੱਤਰ ਨੂੰ ਕੁਝ ਹੋਇਆ। ਨਾਉ ਦੂਜਾ ਜਿਹੜਾ ਆਪਣਾ ਹਾ ਸੀਰੀਅਲ ਕਰ ਨਾਟਕ ਜਿਹੜਾ ਇਹ ਰਿਲੈਂਸ ਕੀ ਨਾ ਉਹਨੂੰ ਕੋਸ਼ ਹੋਇਆ ਹੈ ਨਾ ਉਹ ਆਵਾਮ ਕਈ ਵਾਰੀ ਅਸੀਂ ਦੇਖੋ ਜੰਗ ਹੁੰਦੀ ਹੈ ਨਹੀਂ ਹੁੰਦੀ ਇਹ ਇਹ ਆਰਮੀ ਦਾ ਡਿਪਾਰਟਮੈਂਟ ਹੈ ਉਹਨਾਂ ਨੂੰ ਕਿੱਦਾਂ ਲੱਗਦਾ ਤੁਸੀਂ ਅਸੀਂ ਰੋਕ ਨਹੀਂ ਸਕਦੇ ਪਰ ਜਦੋਂ ਇਸ ਤਰ੍ਹਾਂ ਦੀ ਸਿਚੁਏਸ਼ਨ ਹੋਵੇ ਤਾਂ ਅੱਗ ਨਾ ਲਾਈ ਜਾਵੇ ਪਾਕਿਸਤਾਨੀ ਪਾਰਟਿਸਟ ਬੜੇ ਚੇਅਰ ਬਾਈਕੋ ਆਪਾਂ ਕਰੀਏ ਤਾਂ ਇਹਨੇ ਕਿੰਦੀਆ ਪਾਕਿਸਤਾਨ ਦੇ ਜਿਹੜੇ ਇੰਟਰਟ ਆਖ ਰਹੇ ਠੀਕ ਲੱਗਿਆ ਪਰ ਪੰਜਾਬੀ ਆਪਣੇ ਚੋਸ ਦਾ ਫਟਾਸ ਕਰਦੇ ਲਾਲ ਕਸਨਾ ਚਾਹੀਦਾ ਕਿ ਉਹ ਕੰਮ ਕਰਨਾ ਚਾਹੀਦਾ ਤੁਹਾਨੂੰ ਮਿਲ ਕੇ ਫਿਰ ਭਾਜੀ ਦੇਣਗੇ ਜਵਾਬ ਬੈਕ ਕਰਦੇ ਆ ਇਸੇ ਇੱਕ ਵੱਡੇ ਹੈ ਕਿਉਂਕਿ ਦੇਖੋ ਇੰਡਸਟਰੀ ਇਹ ਸੱਤੋਂ ਵੱਡੇ ਹੈ ਇਹਨਾਂ ਨੇ ਇਨੇ ਸਾਲ ਤੋਂ ਟੋਰੀ ਫਿਰ ਅਸੀਂ ਪਿੱਛੇ ਅਸੀਂ ਆਗੇ ਤੇ ਜੇ ਕਹਿਣਗੇ ਨਹੀਂ ਲੈਣਾ ਤਾਂ ਪਿੰਦਾ ਹੀ ਲੈਣਾ ਲੈ ਜੀ ਉਹ ਗੱਲ ਹੈ ਇਸ ਤਰ੍ਹਾਂ ਕਿ ਉਹ ਨਾਂ ਬੋਲ ਦੇ ਤਾਂ ਚੰਗਾ ਸੀ ਕਿਉਂਕਿ ਕਈ ਗੱਲਾਂ ਨਾ ਕੀਤੀਆਂ ਜਾਂਦਾ ਸਰ ਵੀ ਜਾਂਦਾ ਆਪ ਇਸ ਤਰ੍ਹਾਂ ਦੇ ਹਾਲਾਤਾਂ 'ਚ ਜੋਸ਼ ਜਾ ਕੇ ਐਵੇਂ ਆਪਣੇ ਬੰਦਿਆਂ ਦੇ ਵਿੱਚ 2 ਮਿੰਟ ਦੀ ਵਾਵਾ ਵਾਸਤੇ ਕਈ ਵਾਰੀ ਗਲਤ ਮੂੰਹ ਨਿਕਲ ਜਾਂਦੀ ਐ ਸਿਆਣੇ ਕਹਿੰਦੇ ਐ ਬੋਲੀ ਕਹਿੰਦੀ ਐ ਤੂੰ ਮੂੰਹ ਗੱਡ ਮੈਂ ਤੈਨੂੰ ਪਿੰਡੂ ਕੱਢਾਂ ਇਹ ਗੱਲ ਹੈ ਕਿ ਪਰ ਜੋ ਬਾਈ ਨੇ ਗੱਲ ਕੀਤੀ ਹੈ ਜੰਗ ਦਾ ਤਾਂ ਮੂੰਹ ਕਾਲੇ ਜੀ ਜੰਗ ਹੋਣੀ ਨਹੀਂ ਚਾਹੀਦੀ ਜੇ ਹੁੰਦੀ ਹੈ ਤਾਂ ਆਪਾਂ ਆਪਣੇ ਮੁਲਕ ਨਾਲ ਆਪਣੇ ਲੋਕਾਂ ਨਾਲ ਆਪਣੀ ਫੌਜ ਨਾਲ ਸਾਰੇ ਬੱਚਾ ਬੱਚੀ ਖੜੇ ਆ ਇਹਦੇ ਕੋਈ ਸ਼ੱਕ ਨਹੀਂ ਪਰ ਅਰਦਾਸ ਵੀ ਉਹ ਕਰਦੇ ਆ ਕਿ ਜੰਗ ਨਾ ਹੋਵੇ ਮਾਵਾ ਦੇ ਪੁੱਤ ਮਰਦੇ ਆ ਤੇ ਜੇ ਜੰਗ ਤੋਂ ਬਗੈਰ ਹੀ ਸਰ ਜੇ ਤਾਂ ਕੀ ਬਾੜਾ ਕੰਮ ਹੈ ਲੇਕਿਨ ਕੀ ਸਵਾਲ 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 ਇਹ ਹੈ ਵੀ ਉਸ ਆ ਜਿਸ ਕਿਸੇ ਕੀ ਤੁਸੀਂ ਦੇਖੋ ਆਪੀ ਹਿੰਦੁਸਤਾਨ ਦੀ 75 ਦਸਵੀਂ ਵਿੱਚ ਨਾਲ ਕੋਨ ਨੂੰ ਇਸ ਵੀਰ ਜਾਂ ਤੋਂ ਹੋਣ ਵਾਸਤੇ ਨਹੀਂ ਜੀ ਉਹਨਾਂ ਨੂੰ ਮੇਰੇ ਮੈਨੂੰ ਨਹੀਂ ਲੱਗਦਾ ਕੋਈ ਲਏਗਾ ਕਿਉਂਕਿ ਪਹਿਲਾਂ ਅਸੀਂ ਤਾਂ ਸਾਡਾ ਤਾਂ ਕਿਉਂਕਿ ਉਹ ਸਾਰੇ ਨਹੀਂ ਵਾਈ ਨਹੀਂ ਪਿਆ ਪਹਿਲੀ ਗੱਲ ਤਾਂ ਕਿਉਂਕਿ ਮੈਂ ਤਾਂ ਬਾਹਰ ਜਾ ਕੇ ਸ਼ੂਟਿੰਗ ਹੀ ਨਹੀਂ ਕਰਦਾ ਉਹ ਸ਼ੂਟਿੰਗ ਬਾਹਰ ਹੀ ਕਰ ਸਕਦੇ ਆ ਇੱਥੇ ਤਾਂ ਪਹਿਲਾਂ ਵੀ ਨਹੀਂ ਕਰਦੇ ਲੇਕਿਨ ਹੁਣ ਜੇ ਕਿਸੇ ਨੇ ਲੈਣਾ ਹੀ ਨਹੀਂ ਤਾਂ ਕੰਮ ਨਾ ਅਸੀਂ ਕਰਨਾ ਕਿਸੇ ਹੋਰ ਨੇ ਕੀਤਾ ਜਾ ਸਕਦੀ ਹੈ ਵੀ ਅਗਰ ਕੋਈ ਆਰਟੀਸੀ ਆਵਾਜ਼ ਆ ਸਕਦਾ ਉਹ ਤੁਹਾਨੂੰ ਦਿੰਦੇ ਪੰਜਾਬੀ ਆਪਾਂ ਆੜਾ ਸਾਡਾ ਵੀ ਕੋਲ ਹੈ ਸਾਡੀ ਕੋਈ ਜੁਦਸਾਲਾ ਇਹਾਰੇ ਆਖਿਆ ਪਰ ਕੋਈ ਕੁਝ ਨਹੀਂ ਦੇ ਜਦੋਂ ਦੋਹਾਂ ਦੇਸ਼ਾਂ ਦੇ ਵਿੱਚ ਕਾਰਜ ਹੈ ਐਡਾ ਤਣਾਅ ਬਣਦਾ ਨਹੀਂ ਜੀ ਆਪਾਂ ਹੁਣ ਜਿਹੜੀ ਗੱਲ ਤੁਸੀਂ ਪੁੱਛਿਓ ਦੱਸਦਾ ਵੀ ਉਹਨਾਂ ਨੂੰ ਨਹੀਂ ਬੋਲਣੀ ਚਾਹੀਦੀ ਸੀ ਪਹਿਲੀ ਗੱਲ ਮੈਨੂੰ ਇਹ ਲੱਗਦਾ ਹੈ ਪੱਤਰਕਾਰ ਸਾਹਿਬ ਵੀ ਉਹਦੇ ਕਹਿਣ ਨਾਲ ਨਾਲ ਰੁਕਣੀਆਂ ਨਾਲ ਨਹੀਂ ਨਾ ਬਿਲਕੁਲ ਜੀ ਬਿਲਕੁਲ ਇਹ ਕੋਸ਼ਿਸ਼ ਤਾਂ ਦੁਆ ਹੀ ਕਰੋ ਨਾ ਹੀ ਲੱਗੇ ਨਾ ਹੀ ਲੱਗੇ ਔਰ ਅਸੀਤਾ ਨਜੀਤੌਰ ਤੇ ਸਾਰੇ ਆਰਟਿਸਟਾਂ ਦੇ ਤੌਰ ਤੇ ਸਾਡੇ ਕੋਲ ਕੋਈ ਜਗ੍ਹਾ ਦਿੱਤਾ ਹੈ ਪੋਸਟ ਵੀ ਭਾਈ ਦੇ ਵਿੱਚ ਜਿਹੜਾ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਤਾਂ ਜਿਹੜੇ ਉਧਰੋਂ ਫਿਰ ਬਾਰਡਰ ਜਦੋਂ ਖਾਲੀ ਕਰਾਉਂਦੇ ਆ ਤਾਂ ਅਸੀਂ ਵੀ ਖਾਸੀ ਜਗ੍ਹਾ ਮੋਹਿਆ ਕਰਾ ਸਕਦੇ ਆ ਉਹਨਾਂ ਪਰਿਵਾਰਾਂ ਨੂੰ ਪਰ ਨਾ ਹੀ ਲੱਗੇ ਜੇ ਲੱਗੀ ਫਿਰ ਆਪਣੀਆਂ ਰਫਲਾਂ ਨੂੰ ਤੇਲ ਲਾ ਲੋ ਫਿਰ ਵੇਖਿਆ ਆਪਦੇ ਆਪ ਦੇ ਪਿੰਡ ਦੀ ਰੱਖੋ ਦੇਖੋ ਫੌਜੀ ਤਾਂ ਅਸੀਂ ਨਹੀਂ ਬਣ ਸਕਦੇ ਕਿਉਂਕਿ ਅਸੀਂ ਸਿਵਿਲਿਅਨ ਆ ਔਰ ਹੱਦ ਸਰਹੱਦ ਤੇ ਤੁਸੀਂ ਅਸੀਂ ਨਹੀਂ ਜਾ ਸਕਦੇ ਉਹਨਾਂ ਦੀ ਕੋਈ ਸੀਮਾ ਹੈ ਬਟ ਜੋ ਪਲਾ ਬੜੇ ਬੰਦਾ ਕੋਈ ਫਿਰ ਆਪਦੇ ਪਿੰਡ ਦੀ ਰਾਖੀ ਤੱਕ ਕਰਦਾ ਹੁਣ ਕਿਵੇਂ ਦੇਖਦੇ ਜੀ ਡਿਫੈਂਸ ਨੂੰ ਲੈ ਕੇ ਵੀ ਦੇਖੋ ਕਿੰਨੇ ਲੋਕ ਚੰਡੀਗੜ੍ਹ ਪਹੁੰਚ ਗਏ ਕਿ ਅਸੀਂ ਦੇਖ ਦੇਖ ਕੇ ਲੈ ਕੇ ਅਸੀਂ ਉਹਦੇ ਵਧਾਂਗੇ ਕੀ ਲੱਗਦਾ ਤੁਹਾਨੂੰ ਕਿ ਇਹ ਬੇਰੋਜ਼ਗਾਰੀ ਹੈ ਕਿ ਲੋਕ ਦਾ ਗਲਤ ਹੈ ਜੀ ਆਪ ਦੀ ਆਪਣੀ ਆਪਣੀ ਸਮਝ ਹੈ ਇਹ ਇੰਡੀਵਿਜੁਅਲ ਹੁੰਦਾ ਹੈ ਇਦਾਂ ਨਹੀਂ ਆਪਾਂ ਸੋਚ ਸਕਦੇ ਜਿੱਦਾਂ ਹੁਣ ਤੁਸੀਂ ਸਵੇਰੇ ਉੱਠ ਕੇ ਕਿਸ ਤਰ੍ਹਾਂ ਸੋਚਦੇ ਹੋ ਇਹ ਹੋਰ ਤਰ੍ਹਾਂ ਸੋਚਦਾ ਮੈਂ ਹੋਰ ਤਰ੍ਹਾਂ ਸੋਚਦਾ ਸਭ ਆਪਣਾ ਆਪਣਾ ਰੁਝਾਨ ਤੇ ਇੰਟਰਸਟ ਹੁੰਦਾ ਹੁਣ ਬਹੁਤ ਜਦੋਂ ਅਸੀਂ ਪੜਦੇ ਸੀ ਸਾਡੇ ਨਾਲ ਬਹੁਤ ਸੱਜਣ ਸੀ ਜਿਨ੍ਹਾਂ ਦਾ ਇਹ ਬੜਾ ਮਿਸ਼ਨ ਸੀ ਕਿ ਮੈਂ ਤਾਂ ਫੌਜ ਜਾਣਾ ਬਹੁਤ ਸੱਜਣ ਸੀ ਜਿਹੜੇ ਸਾਡੇ ਹੌਸਲ ਤੋਂ ਆਈਪੀਐਸ ਨਿਕਲੇ ਜਾਂ ਆਈਐਸ ਨਿਕਲੇ ਉਹ ਹਰ ਬੰਦੇ ਬੱਚੇ ਦਾ ਆਪਣਾ ਰੁਝਾਨ ਹੁੰਦਾ ਹੈ ਹਰ ਹਰ ਬੰਦਾ ਹਰ ਕੰਮ ਨਹੀਂ ਕਰਦਾ ਤੇ ਹਰ ਬੰਦੇ ਦਾ ਹਰ ਤਰ੍ਹਾਂ ਦਾ ਇੰਟਰਸਟ ਨਹੀਂ ਹੁੰਦਾ। ਤੋਂ ਆਰਮੀ ਉਹ ਜਹਾਨ ਵਾਲੇ ਬੁਲੰਟਰੀਅਰ ਪਹਿਲਾਂ ਬਣਦੇ ਆ। ਪੰਜਾਬ ਦੀ ਨਿਸ਼ਚਿਤ ਗੱਲ ਕਿਸੇ ਪੰਜਾਬ ਦੇ ਸਰਕਾਰ ਦੇ ਹਰ ਯੋਗ ਦਿਨਾਂ ਵਿੱਚ ਹੋਇਆ। ਸਾਡੇ ਵੱਲੋਂ ਬੜਾ ਵੱਡਾ ਤੁਹਾਨੂੰ ਅਫੀਸ਼ਾ ਤੋਂ ਕਾਫੀ ਮੋਟੀਵੇਸ਼ਨ ਦਿੱਤੀ ਐ। ਕੀ ਮੈਸੇਜ ਹੈ? ਨਾਸ ਕੋਚੇ ਦਾ। ਇਹ ਮੈਨੂੰ ਐ ਲੱਗਦਾ ਨਿੱਜੀ ਦੌਰ ਤੇ ਤੁਸੀਂ ਵੱਡੇ ਹੋ ਕੁਝ ਸਰ ਤੋਂ ਛੋਟੇ ਵੀ ਐ ਮੇਰੇ ਵੀ। ਕਿ ਜਿਹੜਾ ਸਮਾਜ ਹੈ ਨਾ ਉਹ ਇਸ ਤਰ੍ਹਾਂ ਨਾਲ ਆਪਾਂ ਨਾ ਦੇਖੀਏ ਮੰਨ ਲਓ ਨਸ਼ੇ ਬਹੁਤ ਐ ਪਰ ਮੈਂ ਹੁਣ ਆਪਾਂ ਆਪਣੇ ਆਪਣੇ ਪਿੰਡ 'ਚ ਸੋਚੀਏ ਮੇਰੇ ਪਿੰਡ ਪੰਜ ਸੱਤ ਕੋਣ ਐ ਤੇ ਜਦੋਂ ਅਸੀਂ ਛੋਟੇ ਸੀ ਉਦੋਂ ਨਸ਼ੇ ਦਾ ਫਾਰਮੈਟ ਹੋਰ ਸੀ ਉਦੋਂ ਆਮ ਲੋਕ ਜਿਹੜੇ ਖੇਤਾਂ 'ਚ ਕੰਮ ਕਰਦੇ ਸੀ ਕੁਝਰ ਦਾ ਲਾ ਲੈਂਦਾ ਸੀ ਕੋਈ ਸਿਗਰਟ ਸਗਟ ਪੀ ਲੈਂਦਾ ਸੀ ਕੋਈ ਭੁੱਕੀ ਵਾਲੇ ਸੱਜੜਾ ਹੁੰਦਾ ਸੀ ਉਹ ਨਸ਼ਾ ਤਾਂ ਹਮੇਸ਼ਾ ਹੀ ਅਜ਼ਮਾਜ ਚੋਸ਼ੇ ਕੁ ਲੋਕ ਕੁਝ ਨਸ਼ਾ ਕਰਕੇ ਕੰਮ ਵੀ ਕਰਦੇ ਹਨ ਤੇ ਜਿਹੜੇ ਕੰਮ ਕਰਦੇ ਉਹਨਾਂ ਲਈ ਤਾਂ ਨਸ਼ਾ ਵਰਦਾਨ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਮੈਂ ਬਹੁਤ ਜ਼ਿਆਦਾ ਕੰਮ ਕਰ ਸਕਦਾ ਸੋ ਇਹ ਨਸ਼ਾ ਤਾਂ ਹਰ ਯੁੱਗ ਵਿੱਚ ਹੀ ਸੀ ਕਦੋਂ ਨਹੀਂ ਸੀ ਬਟ ਇਹ ਕਿ ਉਹ ਨਸ਼ੇ ਦਾ ਫਾਰਮੈਟ ਬਦਲ ਗਿਆ ਆਪ ਕੋ ਜਿੱਦਾਂ ਕੁਸ਼ ਜਿਹੜੀਆਂ ਸਟੇਟਾਂ ਉੱਤੇ ਅਫੀਮ ਦੀ ਖੇਤੀ ਹੁੰਦੀ ਹੈ ਉਹ ਬਹੁਤ ਤੁਸੀਂ ਇਹ ਸਰਵੇ ਕਰਕੇ ਵੇਖੋ ਕਿ ਜਿਹੜੇ ਖੇਤਿਆਂ 'ਚ ਅਫੀਮ ਹੁੰਦੀ ਹੈ ਉੱਥੇ ਕੋਈ ਨਸ਼ਾ ਹੀ ਨਹੀਂ ਕਰਦਾ ਉਹ ਵੀਮ ਨਹੀਂ ਖਾਂਦੇ ਹੂੰ ਤੋ ਇਹ ਵੀ ਇੱਕ ਤਰਕ ਹੈ ਕਿ ਜਿਹੜਾ ਸੈਂਟਰ ਹੈ ਜਾਂ ਜਿਹੜਾ ਜਿੱਦਾਂ ਯੂਨੀਅਨ ਆਫ ਸਟੇਟਸ ਦੇ ਬੋਲ ਕਿਸੇ ਕਿਸੇ ਟਾਈਪ ਦੇ ਦੇਖ ਇਸ ਤਰ੍ਹਾਂ ਦਾ ਰੁਝਾਨ ਹੋਵੇ ਤਾਂ ਜਿਹੜਾ ਇਹ ਮਾਰੂ ਨਸ਼ੇ ਤੋਂ ਬਚਤ ਵੀ ਹੋ ਸਕਦੀ ਹੈ ਮਾਨ ਸਾਹਿਬ ਤੁਹਾਡੇ ਗਾਣੇ ਤਾਂ ਪਹਿਲਾਂ ਪੀਆ ਸੀ ਜੇ ਕਿਸੇ ਆਗਰਾ ਉਸਦੂ ਵਾਰ ਉਹਨਾਂ ਵਿੱਚ ਤੁਸੀਂ ਤੁਹਾਨੂੰ ਚਿਰਦਾ ਆਇਓ ਮੇਰਾ ਪਿਆਣਾ ਗਾਣਾ ਪਿਆ ਕੱਲ ਮੱਕਲਣਾ ਤੇ ਵੀ ਉਹ ਛੱਡਣਾ ਤੇ ਫੇਰ ਬੰਦਾ ਹੋਈ ਦੋਸਤ ਆ ਬਾਕੀ ਕੋਈ ਨਹੀਂ ਮੋਟਾ ਦੇ ਗਾਣੇ ਪਏ ਤਾਂ ਪੁਲਿਸ ਹੁਣ ਦੇਖੋ ਇਹਨਾਂ ਨੇ ਖੇਡਾਂ ਨੂੰ ਬੰਦ ਕਰਾਇਆ ਮਾੜੀ ਬੇਨਤੀ ਕਰੇ ਜੀ ਸ਼ਾਂਤ ਹੋ ਜਾਓ ਸ਼ਾਂਤ ਉਦਾਰੇ ਗਾਣਾਂ ਦੇ ਫੈਨ ਉਹ ਪੁਰਾਣੇ ਜਿਹੜੇ ਆ ਉਹ ਚਾਹੁੰਦੇ ਆ ਉਹ ਕੰਮ ਕੰਮਾ ਕਿਦਾਂ ਗਾਣਾ ਸੀ ਮੈਂ ਮੈਂ ਮਾਈਕ ਉੱਧਰ ਨੂੰ ਕਰੀਆ ਇੱਕ ਤਰ੍ਹਾਂ ਦਾ ਮੰਨਿਆ ਜਾਂਦਾ ਆਪਣੇ ਪੰਜਾਬ ਵਿੱਚ ਹੋਰ ਤਰ੍ਹਾਂ ਦਾ ਨਾ ਪਿਆ ਜਾਂਦਾ ਜਿਹੜਾ ਅੰਗਰੇਜ਼ੀ ਪੈਟਰਨ ਆ ਉਹਦੇ ਵਿੱਚ ਜਿੱਦਾਂ ਇੱਕ ਹਿਪ ਹੌਪ ਹੈ ਉਹ ਸਾਡੇ ਫੋਕ ਨਾਲ ਉਹਦਾ ਜਿਹੜਾ ਰਿਦਮ ਮਿਲਦਾ ਤੇ ਜਾਂ ਫਿਰ ਉਹਨਾਂ ਦਾ ਜਿਹੜਾ ਰੈਗੇਟਨ ਸੀ ਸਾਡੇ ਥੋੜੇ ਜਿਹਾ ਤੇਜ਼ ਬੀਟ ਵਾਲੇ ਜਿੱਦਾਂ ਪੁਰਾਣਾ ਗਾਣਾ ਸੀ ਆ ਗਿਆ ਬਣਜਾਰਾ ਚੜਾ ਲਾ ਭਾਬੋ ਚੂੜੀਆਂ ਹਨ ਕੋਈ ਹੈ ਸਾਰਾ ਕੁਝ ਸਿਮਿਲਰ ਹੈ ਪ੍ਰੋਬਲਮ ਕੀ ਹੁੰਦੀ ਹੈ ਜਿਹੜੇ ਵਾਈਜ਼ ਆ ਮੈਂ ਦੱਸ ਦਿੰਦਾ ਬਹੁਤ ਵੱਖਰੇ ਹੈ ਜਿਹੜੀ ਸਕੂਲ ਵਾਲੀ ਮੁਹੱਬਤ ਹੁੰਦੀ ਉਹ ਬੰਦਾ ਭੁੱਲਦਾ ਨਹੀਂ ਜਿਹੜਾ ਸੰਗੀਤ ਤੁਸੀਂ ਉਸ ਉਮਰ ਚ ਸੁਣ ਲਿਆ ਨਾ ਤੁਹਾਨੂੰ ਹਜ਼ਾਰ ਗੀਤ ਹੋਰ ਬਣਾ ਦੇ ਕੋਈ ਕੋਈ ਉਹ ਕੰਨ 'ਚ ਫਸ ਗਿਆ ਮੈਂ ਨਿੱਜੀ ਤੌਰ ਤੇ ਜਿਹੜੇ ਬਹੁਤ ਪੁਰਾਣੇ ਗਾਣੇ ਬੀਬਾ ਸੁਰਿੰਦਰ ਕੌਰ ਦੇ ਜਦੋਂ ਆਪਾਂ ਐਕਸਾਈ ਕਰਦੇ ਆ ਮੈਂ ਤਕਰੀਬਨ ਉਹ ਗਾਣੇ ਲਾ ਕੇ ਸੁਣਦਾ ਕਿਉਂਕਿ ਮੇਰੇ ਕੰਨ ਨੂੰ ਲੱਗਿਆ ਹੋਇਆ ਹੈ ਔਰ ਜਿਹੜਾ ਸਾਡੇ ਵਤਨ ਦਾ ਸੰਗੀਤ ਹੈ ਨਾ ਆ ਜਹਾਂ ਜਹ ਸਾਰੇ ਸਾਰੇ ਜਿੰਨੇ ਸਾਡੇ ਪੰਜਾਬੀਆਂ ਜਾਂ ਪੁਰਾਣੇ ਫਿਲਮਾਂ ਦੇ ਜਿਹੜਾ ਸਾਡੇ ਮੋਲਕ ਦਾ ਸੰਗੀਤ ਹੈ ਬਹੁਤ ਅੱਛਾ ਹੈ ਪਰ ਜਿਹੜਾ ਕਮਰਸ਼ੀਅਲ ਯੁੱਗ ਹੈ ਇਸ ਦੇ ਚ ਕਾਰਪੋਰੇਟ ਬਹੁਤ ਬਹੁਤ ਤੇਜ਼ ਆ ਉਦੋਂ ਤੋਂ ਬਹੁਤ ਇਹ ਮੈਂ ਤੁਹਾਨੂੰ ਇਸ ਪੂਰੀ ਦੀ ਵੀਡੀਓ ਤੇਜ਼ ਆ 4 ਮਿੰਟਾਂ ਲੈ ਲਓ ਕੋਈ ਵੀ ਗਾਣਾ ਹੋਰ ਜਿਹੜੇ ਕਾਰਪੋਰੇਟ ਆ ਉਹਨਾਂ ਨੂੰ ਲੱਗਿਆ ਕਿ ਉਹਨਾਂ ਨੇ ਚੈਨਲ ਬਣਾਤੇ ਵੱਡੇ ਵੱਡੇ ਜਿੱਥੇ ਤੁਹਾਡਾ 뮤직 ਚੱਲਦਾ ਜਦੋਂ ਉਹਨਾਂ ਨੇ ਸ਼ੁਰੂ ਕੀਤਾ ਉਹ ਤੁਹਾਨੂੰ ਗਾਣੇ ਦੇ ਪੈਸੇ ਦਿੰਦੇ ਸੀ ਫਿਰ ਉਸ ਤੋਂ ਬਾਅਦ ਸੈਮਸੰਗ ਆ ਗਿਆ ਤੇ ਸੈਮਸੰਗ ਤੇ ਉਹ 45 ਜਾਂ ਹੋਰ ਬਾਕੀ ਫਾਰਮੈਟ ਆ ਗਿਆ ਉਹਨਾਂ ਨੂੰ ਲੱਗਿਆ ਕਿ ਇਹ ਤਾਂ ਸੰਗੀਤ ਦੀ ਜ਼ਿਆਦਾ ਕੀਮਤ ਦੇ ਰਿਹਾ ਹੈ ਮੈਨੂੰ ਯਾਦ ਆ ਜਦੋਂ ਆਪਾਂ ਨੇ ਤਲਾਸ਼ ਕੈਸਟ ਕਰੀ ਸੀ ਨਾ ਪੂਰੀਆਂ ਮਿਲਦੀ ਹੈ ਆ ਲੋਕ ਹੁਣ ਦੇ ਮੈਂ ਦੱਸਾਂ ਤਾਂ ਗੱਪ ਲੱਗਦੀ ਆ ਉਹ ਉਹ ਰੈਵਨਿਊ ਕਰਕੇ ਉਹਦੇ ਚ ਕਈ ਸੀ ਬਿਲਬੋਰਡ ਹਾਂ ਕਿਉਂਕਿ ਉਦੋਂ ਐਪਲ ਤੋਂ ਕਾਊਂਟ ਹੁੰਦੀ ਸੀ ਕਿ ਕਿੰਨੀ ਡਾਊਨਲੋਡਿੰਗ ਹੋਈ ਹੈ ਐਪਲ ਤੇ ਤਾਂ ਥੋੜਾ ਹੁਣ ਵੀ ਕੰਨਾ ਟ੍ਰੇਂਡ ਹਾਂ ਬਟ ਕੀ ਹੋ ਗਿਆ ਕਿ ਐਪਲ ਦੇ ਜਿਹੜੇ ਹੈਡ ਸੀ ਜਦੋਂ ਉਹ ਨਾ ਉਹ ਪੂਰੇ ਹੋਏ ਨਾ ਫਿਰ ਕੰਪਨੀ ਨੇ ਫਾਰਮੈਟ ਦੂਜਾ ਵਾਲਾ ਹੀ ਫੜ ਲਿਆ ਉਹਨਾਂ ਨੇ ਕਿਹਾ ਵੀ ਗਾਣੇ ਦੀ ਕੀਮਤ ਕੱਤੇ ਦੰਨੇ ਆਪਾਂ ਤੁਸੀਂ ਇਹਨਾਂ ਤੋਂ 10 ਰੁਪਏ ਦਾ 10 ਡਾਲਰ ਲੈ ਲਓ ਮਹੀਨੇ ਦੇ ਆ 20 ਡਾਲਰ ਤੇ ਸਾਰੇ ਗਾਣੇ ਸੁਣਾਓ ਹੁਣ ਜਦੋਂ ਇੱਕ ਮਹੀਨਾ ਤੁਸੀਂ 10 ਡਾਲਰ ਚ ਹਜ਼ਾਰਾਂ ਗਾਣੇ ਸੁਣ ਲੋਗੇ ਕਿ ਉਹਦਾ ਰੈਵਨਿਊ ਜਨਰੇਟ ਨਹੀਂ ਹੁੰਦਾ ਫਿਰ ਉਹਨਾਂ ਨੇ ਕੀ ਕੀਤਾ ਉਹਨਾਂ ਨੂੰ ਲੱਗਿਆ ਵੀ ਸਾਡਾ 뮤직 ਨਾ ਡੈਡ ਹੋ ਜਾਏ ਫਿਰ ਉਹਨਾਂ ਨੇ ਸਟ੍ਰੀਮਿੰਗ ਵਾਲੀ ਗੇਮ ਕਰ ਲਈ ਵੀ ਤੁਸੀਂ ਬਹਿ ਦੋ ਤੇ ਤੁਹਾਡੀ ਸਟ੍ਰੀਮ ਹੋਊਗੀ ਤੁਹਾਡੀ ਬਲੇ ਬਲੇ ਹੋ ਜੂਗੀ ਮਤਲਬ ਪੈਸਾ ਤਾਂ ਆਉਣਾ ਸੀ ਮਿਊਜ਼ਿਕ ਚ ਪੈਸਾ ਦੇਣ ਲੱਗੇ ਤਾਂ ਆਰਟਿਸਟ ਵੀ ਫਿਰ ਆਪਣੇ ਸ਼ੋਅ ਕਰਦੇ ਆ ਫਿਰ ਪੈਸੇ ਉਧਰ ਠੋਕੀ ਜਾਣਾ ਕਿਉਂਕਿ YouTube ਤੇ ਜਦ ਤੱਕ ਇਹ ਨਾ ਕਹਿ ਵੀ ਬਾਈ ਜੀ ਘੈਟ ਹੈ ਚੱਕਤਾ ਹੋ ਗਏ 20 ਮਿਲੀਅਨ ਹੈ ਨਾ ਉਹ ਉਸ ਚੀਜ਼ ਨੇ ਜਿਹੜਾ ਪੈਸਾ ਤੁਹਾਨੂੰ ਮਿਲਣਾ ਸੀ ਉਹ ਵਾਪਸ ਲੈ ਗਏ ਐਸੇ ਤਰ੍ਹਾਂ ਉਹਨਾਂ ਨੂੰ ਲੱਗਿਆ ਕਿ ਜਿਹੜਾ ਸੰਗੀਤ ਹੈ ਇਹ ਇੰਨੇ ਬੰਦੇ ਬਣਾਉਣੇ ਆ ਉਹ ਉਹ ਤੁਹਾਡਾ ਜਿਹੜਾ ਨਾ ਰੁਜ਼ਗਾਰ ਉਹਨਾਂ ਨੇ ਤੋੜ ਤਾ ਉਹਨਾਂ ਨੇ ਰੈਡੀਮੇਡ ਬੀਟਾ ਬਣਾ ਦਿੱਤੀ ਤੇ ਉਹਨਾਂ ਨੇ ਇੱਕ ਨਵਾਂ ਫਾਰਮੈਟ ਤੁਹਾਨੂੰ ਦੇ ਦਿੱਤਾ ਵੀ ਤਾਂ ਵੀ ਆਪਾਂ ਫ੍ਰੀ ਦੇ ਫ੍ਰੀ ਦੇ ਨਾ ਨੇ ਫ੍ਰੀ ਵੀ ਮਿਲ ਜਣੀਆਂ YouTube ਤੇ ਕਰੈਕ ਹੋ ਜਾਂਦੀਆਂ ਉਹਦੇ ਵਿੱਚ ਕੀ ਹੁੰਦਾ ਉਹਨਾਂ ਨੇ ਕਹਿੰਦਾ ਵੀ ਕੈਲਗੋਰਿਦਮ ਹੁੰਦਾ ਐਲਗੋਰਿਦਮ ਅਸਲ ਚ ਤਾਂ ਬੜਾ ਐਸੀ ਕਲੱਬ ਲਈ ਜਦੋਂ ਕੋਈ ਵਿਦੇਸ਼ਾਂ ਚ ਲੋਕ ਕਲੱਬਾਂ ਜਾਂਦੇ ਆ ਉਹ ਫਿਰ ਬਹੁਤ ਹਾਈ ਡੋਜ਼ ਖਾ ਕੇ ਨਾ ਫਿਰ ਉਹ ਉਹ ਫਿਰ ਝੂਮਦੇ ਆ 12-12 ਘੰਟੇ 2-2 ਦਿਨ ਲੱਗੇ ਰਹਿੰਦੇ ਆ ਉਸੇ ਤਰ੍ਹਾਂ ਦਾ ਲੂਪ ਉਹਰਾ ਨੇ ਵਾਕਿਆ ਨਹੀਂ ਬਣਾਤਾ ਬਟ ਜਿਹੜਾ ਹਰ ਖੇਤੇ ਦੀ ਇੱਕ ਵਿਰਾਸਤ ਹੁੰਦੀ ਹੈ ਤੁਸੀਂ ਕੁਛ ਚਿਰ ਲਈ ਭਟਕਦੇ ਹੋ ਮੰਨ ਲਓ ਕਿ ਤੁਸੀਂ ਸਾਰਾ ਮਹੀਨਾ ਪੈਂਟ ਕਮੀਜ਼ ਪਾਉਂਦੇ ਹੋ ਪਰ ਕਈ ਵਾਰੀ ਜਦੋਂ ਵਿਆਹ ਸ਼ਾਦੀ ਆਉਂਦੀ ਹੈ ਫਿਰ ਤੁਸੀਂ ਉਸ ਤਰ੍ਹਾਂ ਦੇ ਫਾਰਮਲ ਕੱਪੜੇ ਜਾਂ কুরਤੇ ਪਾ ਲੈਂਦੇ ਹੋ ਜਾਂ ਬੀਬੀਆਂ ਸੂਟ ਪਾ ਲੈਂਦੀਆਂ ਸੋ ਕਿਤੇ ਨਾ ਕਿਤੇ ਫਿਰ ਬੰਦਾ ਮੋੜਦਾ ਵਿਰਾਸਤ ਵੱਲ ਇਹ ਹੈ ਕਿ ਜਿਹੜਾ ਜਦੋਂ ਕੋਈ ਬਾਜ਼ਾਰ 'ਚ ਨਵੀਂ ਚੀਜ਼ ਹੁੰਦੀ ਹੈ ਉਹ ਇੱਕ ਵਾਰੀ ਫੋਮ ਹੁੰਦਾ ਹੈ ਪਰ ਹੁਣ ਦੁਬਾਰਾ ਫੇਰ ਉਹ ਡੈਡ ਹੋਣ ਲੱਗਿਆ ਕਿਉਂਕਿ ਸਪੋਟੀਫਾਈ ਦੀ ਪਿੱਛੇ ਜੇ ਇੱਕ ਬਹੁਤ ਵੱਡੀ ਮੀਟਿੰਗ ਹੋਈ ਸੀ ਅਮਰੀਕਾ ਉਹ ਲਾਸਟ ਜਾ ਰਹੇ ਆ ਵੱਡੇ ਵੱਡੇ ਆਰਟਿਸਟ ਉਹਨਾਂ ਛੱਡ ਰਹੇ ਆ ਆਲਟੀਮੇਟਲੀ ਜਿਹੜਾ ਸਾਡੇ ਇਥੋਂ ਦਾ ਸੰਗੀਤ ਦਾ ਜਿਹੜੇ ਸਾਡੇ ਤੋੜੇ ਆ ਜਿਹੜੇ ਸਾਡਾ ਰਿਦਮ ਮੈਕ ਬੋਲ ਹੈ ਇਹ ਜਿਹੜੇ ਸਾਡੇ ਰਵਾਇਤੀ ਸਾਜ਼ ਆ ਉਹਨਾਂ ਦਾ ਤੋੜ ਨਹੀਂ ਹੋਣਾ ਔਰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਜਦੋਂ ਤੱਕ ਇੰਗਲੈਂਡ ਚ ਢੋਲ ਨਾਲ 베이스 ਮਿਕਸ ਕਰਿਆ ਤਾਂ ਉਹ ਬੱਲੇ ਬੱਲੇ ਰਹੀ ਹੈ ਉਹਨਾਂ ਦੀ ਅਗਲੀ ਜਨਰੇਸ਼ਨ ਆਪ ਦਾ ਵਿਰਸਾ ਛੱਡ ਗਈ ਤੇ ਹਿਪ ਹੌਪ ਤੇ ਹੋ ਗਈ ਉਹ ਤੋਂ ਉਦੋਂ ਬਾਅਦ ਬਹੁਤ ਰੇਅਰ ਆਰਟਿਸਟ ਨਿਕਲੇ ਪਿੱਛੇ ਬੜਾ ਮਾਰਚ ਚੱਲਦਾ ਸੀ ਕਿ YouTube ਤੇ 200 ਮਿੰਟ ਹੋਗਾ 300 ਮਿੰਟ ਪਰ ਫਿਰ ਹੁਣ ਮੋੜ ਉਹ 10ਵੇਂ 1.5 ਤੇ ਰਹਿ ਗਏ ਪਹਿਲਾਂ ਫੇਕ ਕਲਿਕਸ ਨਾ ਬਲਕਿ ਚ ਮਿਲਦੀਆਂ ਸੀ ਵੀ ਤੁਸੀਂ 5 10 ਲੱਖ ਦੋ ਤੇ 10 ਮਿਲੀਅਨ ਕਰਾ ਲੋ ਕੇਵਲ ਜੀ ਤਾਂ ਗਾਣਾ ਆਉਣ ਤੋਂ ਪਹਿਲਾਂ ਹੀ 10 ਮਿਲੀਅਨ ਖੁੱਲਦੀ ਸਾਰੇ ਹੋ ਜਾਂਦੇ ਫਿਰ ਉਹਨਾਂ ਨੇ ਇਹ ਬੰਦ ਕਰਤਾ ਹੁਣ ਉਹ ਐਗ ਲਾਉਣਾ ਹੈ ਐਡ ਨਾਲ ਖੁਸ਼ ਬੱਜ ਜਾਨੀਆਂ ਬਟ ਬੰਦਾ ਕਿੰਨੀ ਕੈਡ ਕਰੂਗਾ ਮਾਨ ਸਾਹਿਬ ਇੱਕ ਸਵਾਲ ਲਾਸਟ ਹੈ ਮੇਰਾ ਉਹਦੇ ਵੀ ਕੋਈ ਕਿਸੇ ਨੂੰ ਧੀੜ ਪੈਂਦੀ ਆ ਨਾ ਚਾਹੇ ਕਿਸਾਨਾਂ ਨੂੰ ਜਿੱਦਾਂ ਤੁਸੀਂ ਪਿੱਛੇ ਜੇ ਹੈਲਪ ਕੀਤੀਆਂ ਹਾਲਾਂਕਿ ਤੁਹਾਡੀ ਵੀਡੀਓ ਵਾਇਰਲ ਨਹੀਂ ਹੁੰਦੀਆਂ ਕਿਸੇ ਨਾ ਕਿਸੇ ਤਰੀਕੇ ਵੀਡੀਓ ਸਾਹਮਣੇ ਆ ਹੀ ਜਾਂਦੀਆਂ ਨੇ ਇੰਨਾ ਤੁਸੀਂ ਬਹੁਤ ਗੋਪਨਦਾਨ ਕਰਦੇ ਰਹੇ ਤੇ ਹੁਣ ਵੀ ਤੁਸੀਂ ਪੋਸਟ ਪਾਈ ਸੀ ਇੰਸਟਾਗ੍ਰam ਤੇ ਵੀ ਸਰਹੱਦੀ ਪਿੰਡ ਵਾਲੇ ਮੇਰੇ ਕੋਲ ਆ ਕੇ ਉੱਤੇ ਰਹਿ ਸਕਦੇ ਉਹਨਾਂ ਲਈ ਇੰਦਾ ਦੇ ਪ੍ਰਬੰਧ ਕਰ ਸਕਦੇ ਆਜੋ ਆਜੋ ਕੋਈ ਨੀ ਕੋਲਾ ਨਗਰ ਚਾਰ ਢੋਲ ਭਰੇ ਰੱਖਿਆ ਕਣਕ ਦੇ ਕੋਈ ਨਹੀਂ ਅਸੀਂ ਹਰ ਸਾਲ ਵੈਸੇ ਚਲੋ ਆਪਾਂ ਪਿੰਡਾਂ ਆਪ ਦਾ ਦਾਣਾ ਪੱਕਾ ਸਾਡੇ ਬਜ਼ੁਰਗਾਂ ਨੇ ਸਾਡੇ ਸਿਖਾਇਆ ਵੀ ਦਾਣਾ ਇਹ ਤਾਂ ਜਣੀ ਚਲੋ ਜਿਹੜੇ ਸ਼ਹਿਰਾਂ 'ਚ ਰਹਿੰਦੇ ਆ ਉਹਨਾਂ ਲਈ ਪੋਸੀਬਲ ਨਹੀਂ ਹੁੰਦਾ ਕਿਉਂਕਿ ਜਗ੍ਹਾ ਉਨੀ ਹੁੰਦੀ ਐ ਉਹਨਾਂ ਕੋਲ ਤੁਸੀਂ ਫੂਡ ਲਿਆਉਣਾ ਐ ਪੈਕੇਟ ਫੂਡ ਦਾ ਰਿਵਾਜ ਚੱਲ ਪਿਆ ਪਰ ਮੈਂ ਨਿੱਜੀ ਤੌਰ ਤੇ ਪੈਕੇਟ ਫੂਡ ਦਾ ਹੈ ਨਹੀਂ ਸ਼ਕੀਨ ਅਸੀਂ ਤਾਂ ਆਪਣੇ ਘਰ ਵਾਲੇ ਰੋ ਫੂਡ ਦੇ